ਨਾ ਹਾਂ ਪ੍ਰੈਸਿੰਗ ਜੀ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਹੋ ਤਰਨਤਾਰੋਂ ਦੇ ਭਾਜੀ ਤੇ ਭਾਜੀ ਅੱਜ ਤੇ ਸੜਕ ਦੇ ਉੱਤੇ ਜਿਹੜਾ ਹਾਸਾ ਆ ਕਿ ਕਾਰਨ ਕੀ ਲੱਗਦਾ ਭਾਜੀ ਅਸੀਂ ਹਸਪੀਟਲ ਦੇ ਅੰਦਰ ਹੈ ਅਸੀਂ ਫਾਦਰ ਸਾਹਿਬ ਮੇਰੇ ਹਸਪੀਟਲ ਹੈਗੇ ਨੇ ਅਸੀਂ ਰੂਮ ਦੇ ਹੇਠਾਂ ਸਾਹਮਣੇ ਰੂਮ ਸ ਹੈਗਾ ਅਸੀਂ ਤੇ ਗੱਡੀ ਸਾਡੀ ਬਿਲਕੁਲ ਸਾਹਮਣੇ ਲੱਗੀ ਹੈ ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਆਇਆ ਹੈ दारू ਪੀ ਕੇ ਆਂਦੇ ਆਏ ਉਹ ਕੋਈ ਕੰਟਰੋਲ ਨਹੀਂ ਹੋ ਰਿਹਾ ਗੱਡੀ ਚ ਸੱਜਾ ਲਾ ਰਿਹਾ ਹੈ ਸਾਰੇ ਪਿੱਛੇ ਬੰਦੇ ਦੱਸਦੇ ਪਏ ਨੇ ਕਿ ਬੜੀ ਮੁਸ਼ਕਲ ਆ ਰਹੀ ਹੈ ਸਾਡੀ ਸਾਈਡ ਤੇ ਗੱਡੀ ਲੱਗੀ ਆ ਉਹਨੇ ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਤੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ ਜੇ ਦੇਖੋ ਘਰ ਘਰ ਵੀ ਸੇਫ ਨਹੀਂ ਗਏ ਘਰ ਦੇ ਅੰਦਰ ਤੱਕ ਗੇਟ ਦੇ ਅੰਦਰ ਗੱਡੀ ਆਟੋ ਲੈ ਕੇ ਵੜ ਗਿਆ ਗੱਡੀ ਦੇ ਹਾਲਾਤ ਹੀ ਦੇਖ ਰਹੇ ਆ ਕਿੰਨੇ ਹਾਂ ਜੀ ਪੂਨਾ ਘੰਟਾ ਘੰਟਾ ਲੱਗ ਗਿਆ ਉਹਨੂੰ ਬਾਹਰ ਕਢਦੇ ਕਰਦੇ ਤੇ ਮਤਲਬ ਪੂਰੀ ਪਬਲਿਕ ਨੇ ਗੱਡੀ ਆ ਸਭ ਕੁਝ ਕੀਤਾ ਤੇ ਇਹਨਾਂ ਨੇ ਮਾਰ ਨੂੰ ਫੋਨ ਕੀਤਾ ਮਾਰ ਨੂੰ ਤਾਂ ਕੋਈ ਸਿਸਟਮ ਸਮਝ ਨਹੀਂ ਲੱਗੀ ਕੌਣ ਆ ਕੌਣ ਨਹੀਂ ਹੈ ਜੋ ਉਹਨੂੰ ਲੱਬਿਆ ਬਕੀਤਾ ਹੁਣ ਗੱਡੀ ਇੱਥੇ ਲੱਗੀ ਹੈ ਉਹ ਗੱਡੀ ਸਾਡੀ ਸਾਰੀ ਡੈਮੇਜ ਹੋ ਗਈ ਸਭ ਗੱਡੀ ਵਿੱਚ ਕਿੰਨੇ ਜਾਨੇ ਸੀ ਸਵਾਰ ਕੱਲਾ ਹੀ ਬੰਦਾਗਾ ਸੀ ਸ਼ੁਕਰ ਆ ਜੀ ਸੜਕ ਦੇ ਉੱਤੇ ਖਲੋਤੀਆਂ ਗੱਡੀਆਂ ਦੇ ਵਿੱਚ ਵੱਜਦਾ ਆਇਆ ਖਲੋਤੀ ਗੱਡੀ ਵੱਜਦਾ ਆ ਪਾਜੀ ਇਹਦੇ ਇੱਕ ਪ੍ਰਭ ਦਾ ਸ਼ੁਕਰ ਆ ਜੀ ਇੱਕ ਸਕੂਟਰ ਵਾਲਾਗਾ ਸੀ ਉਰੀ ਸਾਈਡ ਬੱਜੀ ਹੈ ਉਹ ਅੱਗੇ ਨੂੰ ਨਿਕਲ ਗਿਆ ਤੇ ਰੱਬ ਨੇ ਉਹਨੂੰ ਬਚਾ ਰਿਆ ਨਹੀਂ ਤੇ ਉਹਨੂੰ ਹੀ ਓੜ ਜਾਣਾ ਸੀ ਕਿਸ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਬਾਬਾ ਦੀ ਕਿਰਪਾ ਰਹੀ ਜੀ ਤੇ ਡਰਾਈਵਰ ਦੀ ਕੰਡੀਸ਼ਨ ਕਿਸ ਤਰ੍ਹਾਂ ਡਰਾਈਵਰ ਦੀ ਪਾਜੀ ਬਿਲਕੁਲ ਉਹਨੂੰ ਦੇਖੋ ਜਿਹਦੀਆਂ ਲੱਤਾਂ ਆਟੋ ਦੇ ਵਿੱਚ ਫਸ ਗਈਆਂ ਹੋਣ ਤੋਂ ਉਹਨੂੰ ਕੋਈ ਹੋਸ਼ ਨਾ ਹੋਵੇ ਤੇ ਦੇਖੋ ਦੀ ਆਪੇ ਹਿਸਾਬ ਲਓ ਕਿੰਨੀ ਦਾਰੂ ਪੀਤੀਗੀ ਸਾਰੀਆਂ ਵੀਡੀਓ ਬਣੀਆਂ ਸਭ ਕੁਝ ਬਣਿਆ ਜੀ ਪੁਲਿਸ ਪਹੁੰਚੀ ਮੋਕੇ ਤੇ ਪੁਲਿਸ ਪੁਲਿਸ ਨੂੰ ਕਲੇਮ ਕੀਤੀ 112 ਤੇ ਫਿਰ ਆਏ ਤੇ ਫਿਰ ਉਹ ਸੁਰਗੇ ਸੁਰਗੇ ਲੈ ਕੇ ਆਏ ਜੀ ਮੰਗ ਕੀ ਕਰਦੇ ਭਾਈਆ ਤੁਹਾਡਾ ਸਾਡੀ ਗੱਡੀ ਠੀਕ ਹੋ ਜਾ ਤੇ ਬੜੀ ਮਿਹਰਬਾਨੀ ਆ ਜੀ ਠੀਕ ਹੈ ਠੀਕ ਜੀ ਜੀ ਸਰ ਇਹ ਜਿਹੜਾ ਹਾਸਾ ਆਇਆ ਕਿਹੜੀ ਜਗ੍ਹਾ ਤੇ ਹੋਇਆ ਜੀ ਇਹ ਕੇਡੀ ਹਸਪੀਟਲ ਦੇ ਸਾਹਮਣੇ ਆ ਜੀ ਹਾਂਜੀ ਕੀ ਗੱਲ ਕੀ ਹੋਈ ਗੱਲ ਸਾਨੂੰ 112 ਤੇ ਕਾਲ ਆਈ ਆ ਜੀ ਹਾਂਜੀ ਤੇ ਅਸੀਂ ਉਸੇ ਵੇਲੇ ਆ ਗਏ ਆ ਤੇ ਦੇਖਿਆ ਤੇ ਡਰਾਈਵਰ ਵਿੱਚ ਫਸਿਆ ਹੈਗਾ ਉਹਨੂੰ ਬੜੀ ਯਦੋਯਾਦ ਨਾ ਪਬਲਿਕ ਦੇ ਬੰਦਿਆਂ ਨੇ ਦੇ ਸਹਿਯੋਗ ਨਾਲ ਕੱਢਿਆ ਵਾ ਤੇ ਕੱਢ ਕੇ ਤੇ ਹੁਣ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸਿਵਲ ਹਸਪੀਟਲ ਸਰ ਖਾਸਾ ਕਿਹੜੀ ਕਰਨ ਆਇਆ ਕਹਿੰਦੇ ਉਹਨੇ ਡਰਾਈਵਰ ਨੇ ਸ਼ਰਾਬ ਪੀ ਰੱਖੀ ਡ੍ਰਿੰਕ ਐਂਡ ਡਰਾਈਵ ਆਹੀਂ ਤਾਂ ਰਾਟ ਦਾ ਅਰੇਂਜਮੈਂਟ ਕਰਨ ਗਏ ਆ ਜੀ ਛੇਤੀ ਛੇਤੀ ਬੰਦਾ ਕਿਸੇ ਤਰੀਕੇ ਨਾਲ ਬਾਹਰ ਕੱਢ ਕੇ ਉਹਦੀ ਜਾਨ ਬਚਾਈ ਜਾਵੇ ਇਹਨੇ ਅਸਲੀ ਨਹੀਂ ਪਤਾ ਲੱਗਾ ਵੀ ਉਹਨੇ ਡ੍ਰਿੰਕ ਕੀਤੀ ਜਾਂ ਕੀ ਹਿਸਾਬ ਤਾਂ ਪੱਕਾ ਨਹੀਂ ਇਹ ਕਲੀਅਰ ਆ ਅਸੀਂ ਤਾਂ ਰਾਡ ਲੈਣ ਚੱਲ ਗਏ ਆ ਵੀ ਬੰਦੇ ਦੀ ਜਾਨ ਬਚਾਉਣੀ ਹੈ ਕਹਿੰਦੇ ਗੱਡੀ ਦੇ ਵਿੱਚ ਉਹਨੇ ਪਹਿਲਾਂ ਗੱਡੀ ਮਾਰੀ ਉਸ ਤੋਂ ਬਾਅਦ ਆ ਕੇ ਇੱਕ ਕੋਠੀ ਦੇ ਗੇਟ ਦੇ ਵਿੱਚ ਮਾਰੀ ਆ ਹਾਂਜੀ ਗੱਲ ਤੇ ਇਦਾਂ ਹੀ ਹੈ ਫਾਸਟ ਹੀਗਾ ਉਹ ਮਤਲਬ ਉਹਦੇ ਕੰਟਰੋਲ 'ਚ ਨਹੀਂ ਗੱਡੀ ਜੇ ਸਾਨੂੰ ਐਕਸੀਡੈਂਟ ਹੋਇਆ ਨਾ ਉਹਦੇ ਆਪਣੇ ਕੰਟਰੋਲ 'ਚ ਗੱਡੀ ਨਹੀਂ ਹੈਗੀ ਕੰਡੀਸ਼ਨ ਕਿਸ ਤਰ੍ਹਾਂ ਡਰਾਈਵਰ ਦੀ ਹੋਣਾ ਜਿਆਦਾ ਹੀ ਹੈ ਸੱਟਾ ਉਹਦੇ ਕਿਸੇ ਤਰ੍ਹਾਂ ਦਾ ਸੜਕ ਦੇ ਉੱਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਬਾਕੀ ਤਾਂ ਮਹਾਰਾਜ ਨੇ ਚਲੋ ਕਿਰਪਾ ਕੀਤੀ ਆ ਅਸੀਂ ਕੰਟਰੋਲ ਕਰ ਲਿਆ ਆਣ ਕੇ ਵੀ ਜਾਮ ਜੂਮ ਨਹੀਂ ਲੱਗਣ ਦਿੱਤਾ ਤੇ ਬਾਕੀ ਲੋਕਾਂ ਦੀ ਪਬਲਿਕ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਹੈ ਪਬਲਿਕ ਦੀ ਸਹਾਇਤਾ ਦੇ ਨਾਲ ਉਹਨੂੰ ਛੇਤੀ ਬਾਹਰ ਕੱਢਿਆ ਗਿਆ ਹੁਣ ਜੋ ਕਾਰਵਾਈ ਬੰਦੀ ਆ ਜਾ ਕੇ ਪਤਾ ਕਰਨੇ ਜਾ ਕੇ ਸਾਰਾ ਕੁਝ ਵੇਖ ਕੇ ਜੋ ਉਹਦੇ ਖਿਲਾਫ ਕਾਰਵਾਈ ਉਹ ਫਿਰ ਕੀਤੀ ਜਾਊਗੀ ਕੋਈ ਗੱਡੀਆਂ ਹੋਰ ਕਿਸੇ ਨੂੰ ਨੁਕਸਾਨ ਪਹੁੰਚਿਆ ਇਸ ਗੱਡੀ ਨੇ ਪਹੁੰਚਾਇਆ ਇੱਕ ਸ਼ਿਫਟ ਗੱਡੀ ਆ ਉਹਦੇ ਵਿੱਚ ਗੱਡੀ ਵੱਜੀ ਆ ਉਹ ਆ ਜੇ ਕਰ ਲੱਗੇ ਕਲੀਅਰ ਅਸੀਂ ਤਾਂ ਰਾਡ ਦੇ ਚੱਕਰਾਂ 'ਚ ਪੈ ਗਏ ਆ ਵੀ ਰਾਡ ਲੈ ਕੇ ਬੰਦਾ ਕੱਢਿਆ ਅਸੀਂ ਤੇ ਪਤ ਵੇਖਣੀ ਹੈ ਗੱਡੀ ਇਹ ਵੇਖੀ ਟਾਈਮ ਲੱਗਾ ਬੰਦੇ ਨੂੰ ਬਾਹਰ ਕੱਢਣ ਦਾ 15 ਮਿੰਟ ਲੱਗ ਹੀ ਗਏ ਪੌਣਾ ਘੰਟਾ ਪੌਣਾ ਘੰਟਾ ਲੱਗਿਆ ਕੋਈ ਬੰਦਾ ਫਸਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਹੈ ਨਾ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੰਡੀਸ਼ਨ ਬਹੁਤ ਜ਼ਿਆਦਾ ਬੰਦੇ ਫਸ ਗਿਆ ਸਾਰੇ ਵਿੱਚ ਤੇ ਉਹਨੂੰ ਕੱਢਣ ਲਈ ਬੜੀ ਯਤੋਜਾਦ ਕੀਤੀ ਪਬਲਿਕ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ